ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਅੰਦਰ ਜੁੜ ਬੈਠੇ। ਹਫ਼ਤਾਵਾਰੀ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਅਤੀ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਆਓ ਚੱਲ ਰਹੇ ਸ਼ਹੀਦੀ ਹਫ਼ਤੇ ਦੇ ਮੁਤਾਬਕ, ਜੋ ਕਿ ਸਿੱਖ ਕੌਮ ਦੇ ਵਿੱਚ ਪਹਿਲੀ ਵਾਰ ਬਹੁਤ ਵੱਡੇ ਪੱਧਰ ਤੇ ਕਤਲੇਆਮ ਦੇ ਰੂਪ ਦੇ ਵਿੱਚ, ਜਿਸ ਨੂੰ ਕਿ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ, ਉਸ ਪਾਵਨ ਮਹਾਨ ਸ਼ਹੀਦਾਂ ਦੀ ਸੰਖੇਪ ਜਿਹੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਘੱਲੂਘਾਰਾ ਸ਼ਬਦ ਅਫਗਾਨੀ ਸ਼ਬਦ ਹੈ, ਜਿਸ ਦੇ ਅਰਥ ਹੋਇਆ ਕਰਦੇ ਨੇ ਸਭ ਕੁਝ ਤਬਾਹ ਕਰ ਦੇਣਾ, ਨਾਸ਼ ਕਰ ਦੇਣਾ, ਖਤਮ ਕਰ ਦੇਣਾ। ਤੁਹਾਡੇ ਵਿੱਚੋਂ ਜੋ ਕੁਝ ਕੁ ਇਤਿਹਾਸ ਦੇ ਖੋਜੀ ਨੇ, ਇਤਿਹਾਸ ਨੂੰ ਜਾਂ ਇਤਿਹਾਸਕ ਕਿਤਾਬਾਂ ਨੂੰ ਪੜ੍ਹਨ ਦੀ ਰੁਚੀ ਰੱਖਦੇ ਨੇ, ਪਤਾ ਹੋਵੇਗਾ ਕਿ ਸਿੱਖ ਕੌਮ ਦੇ ਵਿੱਚ ਦੋ ਘੱਲੂਘਾਰੇ ਮੁਗਲਾਂ ਦੇ ਰਾਜ ਦੇ ਵਿੱਚ ਹੋਏ ਤੇ ਇੱਕ ਘੱਲੂਘਾਰਾ ਹਿੰਦੁਸਤਾਨ ਭਾਰਤ ਦੀ ਸਰਕਾਰ ਦੇ ਰਾਜ ਦੇ ਵਿੱਚ ਹੋਇਆ। ਪਹਿਲਾ ਘੱਲੂਘਾਰਾ ਹਿੰਦੂ ਲਖਪਤ ਰਾਏ ਦੇ ਵੱਲੋਂ ਮਈ ਦੇ ਮਹੀਨੇ 1746 ਦੇ ਵਿੱਚ ਵਰਤਾਇਆ ਗਿਆ। ਦੂਸਰਾ ਘੱਲੂਘਾਰਾ ਮੀਰ ਮੰਨੂ ਦੇ ਵੱਲੋਂ 1762 ਦੇ ਵਿੱਚ ਵਰਤਾਇਆ ਗਿਆ ਤੇ ਤੀਸਰਾ ਘੱਲੂਘਾਰਾ ਆਜ਼ਾਦ ਭਾਰਤ ਦੀ ਕਾਂਗਰਸ ਅਤੇ ਬੀਜੇਪੀ ਦੀ ਸਾਂਝੀ ਸਰਕਾਰ ਦੇ ਵੱਲੋਂ 1984 ਦੇ ਵਿੱਚ ਵਰਤਾਇਆ ਗਿਆ। ਜਿਹੜਾ ਕੰਮ ਇਹਨਾਂ ਤੋਂ 84 ਦੇ ਵਿੱਚ ਸੰਪੂਰਨ ਨਹੀਂ ਕੀਤਾ ਗਿਆ, ਉਸੇ ਹੀ ਕੰਮ ਨੂੰ ਦੁਬਾਰਾ ਫਿਰ ਦੁਹਰਾਉਂਦੇ ਹੋਏ ਸਾਕਾ ਬਲੂ ਸਟਾਰ ਦੇ ਕੁਝ ਕੁ ਦਿਨਾਂ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਦੇ ਦਿਨ ਤੋਂ ਲੈ ਕਰਕੇ ਤਕਰੀਬਨ 48 ਘੰਟੇ ਦੇ ਦਰਮਿਆਨ ਵਰਤਾਇਆ ਗਿਆ, ਜਿਹਦੇ ਵਿੱਚ ਹੋਂਦ ਪਿੰਡ, ਚਿੱਲੜ, ਟਾਟਾ, ਮੋਰੀ, ਬੋਕਾਰੋ, ਦਿੱਲੀ। ਤੁਹਾਡੇ ਵਿੱਚੋਂ ਸ਼ਾਇਦ ਇਤਿਹਾਸ ਕਈਆਂ ਨੇ ਪੜ੍ਹਿਆ ਹੋਵੇਗਾ, ਕਿਉਂਕਿ ਮੈਂ ਆਮ ਹੀ ਬੇਨਤੀ ਕਰਦਾ ਕਿ ਜਦੋਂ ਬਾਬਾ ਨਾਨਕ ਸਾਹਿਬ ਜੀ ਨੇ ਬ੍ਰਾਹਮਣ ਦਾ ਜੰਜੂ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ, ਉਸੇ ਦਿਨ ਤੋਂ ਸਿੱਖ ਅਤੇ ਬ੍ਰਾਹਮਣ ਦੀ ਆਪਸ ਵਿੱਚ ਬਹੁਤ ਦੂਰੀ ਪੈਦਾ ਹੋ ਗਈ ਸੀ, ਜਿਹੜੀ ਅੱਜ ਤੱਕ ਵੀ ਚੱਲ ਰਹੀ ਹੈ। ਇਹ ਗੱਲ ਵੱਖਰੀ ਹੈ ਕਿ ਬ੍ਰਾਹਮਣ ਚਲਾਕ ਹੈ, ਪੜ੍ਹਿਆ ਲਿਖਿਆ ਹੈ, ਚਾਣਕਿਆ ਨੀਤੀ ਵਰਤ ਲੈਂਦਾ ਹੈ। ਉਸੇ ਚਾਣਕਿਆ ਨੀਤੀ ਦੇ ਤਹਿਤ ਕੁਝ ਕੁ ਬ੍ਰਾਹਮਣੀ ਸਰਕਾਰਾਂ ਵਿੱਚ ਪੱਗਾਂ ਵਿੱਚ ਫਸਾਏ ਹੋਏ ਸਿਰ ਵੀ ਰਾਜਪਦ ਤੇ ਬੈਠ ਜਾਂਦੇ ਨੇ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, 1746 ਦੇ ਵਿੱਚ ਗੁਰਦੁਆਰਾ ਰੋੜੀ ਸਾਹਿਬ, ਜਿਹਦਾ ਕਿ ਸੰਬੰਧ ਸਤਿਗੁਰਾਂ ਦੇ ਮਹਾਨ ਸਿੱਖ ਭਾਈ ਲਾਲੋ ਜੀ ਦੇ ਨਾਲ ਹੈ, ਕਿਉਂਕਿ ਸਤਿਗੁਰੂ ਨਾਨਕ ਪਿਤਾ ਮਹਾਰਾਜ ਜੀ ਦਾ ਭਾਈ ਲਾਲੋ ਜੀ ਦੇ ਨਾਲ ਬਹੁਤ ਅੰਤਾਂ ਦਾ ਪਿਆਰ ਸੀ।
ਅੱਜ ਅਸੀਂ ਬਾਬਾ ਨਾਨਕ ਜੀ ਨੂੰ ਕਹਿੰਦੇ ਆ ਕਿ ਬਾਬਾ ਨਾਨਕ ਜੀ ਸਾਨੂੰ ਦਰਸ਼ਨ ਦਿਓ, ਪਰ ਕਿੰਨਾ ਪਿਆਰ ਹੋਵੇਗਾ ਭਾਈ ਲਾਲੋ ਜੀ ਦਾ। ਬਾਬਾ ਨਾਨਕ ਜੀ ਦੇ ਦਰਸ਼ਨ ਭਾਈ ਲਾਲੋ ਨਹੀਂ ਕਰਦੇ, ਭਾਈ ਲਾਲੋ ਦੇ ਦਰਸ਼ਨ ਕਰਨ ਲਈ ਬਾਬਾ ਨਾਨਕ ਆਪ ਚੱਲ ਕੇ ਜਾਂਦੇ ਨੇ ਐਮਨਾਬਾਦ ਸੈਦਪੁਰ ਦੀ ਧਰਤੀ ਤੇ। ਇਤਿਹਾਸ ਤੁਸੀਂ ਪੜ੍ਹਿਆ ਹੋਵੇਗਾ ਕਿ ਭਾਈ ਲਾਲੋ ਬਾਬੇ ਨਾਨਕ ਦਾ ਬੂਹਾ ਨਹੀਂ ਖੜਕਾਉਂਦਾ, ਬਾਬਾ ਨਾਨਕ ਪਿਤਾ ਜੀ ਭਾਈ ਲਾਲੋ ਦਾ ਬੂਹਾ ਖੜਕਾਉਂਦੇ ਨੇ। ਤੇ ਅੰਦਰੋਂ ਆਵਾਜ਼ ਆਉਂਦੀ ਹੈ, ਕੌਣ? ਤੇ ਕਹਿੰਦੇ ਉਹੀ ਜਿਹਨੂੰ ਤੂੰ ਯਾਦ ਕਰਦਾ। ਬੂਹਾ ਖੋਲ੍ਹਿਆ ਜਾਂਦਾ, ਕਹਿੰਦੇ ਕੀ ਕਰ ਰਹੇ ਆ? ਕਹਿੰਦਾ ਜੀ ਕਿੱਲੇ ਘੜ ਰਹੇ ਆ। ਕਹਿੰਦੇ ਕਦੀ ਮਣ ਦਾ ਕਿੱਲਾ ਵੀ ਘੜਿਆ? ਤੇ ਭਾਈ ਸਾਹਿਬ ਜੀ ਕਹਿੰਦੇ ਮਹਾਰਾਜ ਮੈਂ ਤਾਂ ਲੱਕੜ ਦੇ ਕਿੱਲੇ ਘੜ ਸਕਦਾ, ਮਣ ਦੇ ਕਿੱਲੇ ਘੜਨ ਦੀ ਕਾਰਾਗਰੀ ਤਾਂ ਤੁਹਾਡੇ ਕੋਲ ਹੈ। ਇਹ ਪਿਆਰ ਇੰਨਾ ਪ੍ਰਬਲ ਹੋਇਆ ਕਿ ਜਿੱਥੇ ਬਾਕੀ ਰੱਬੀ ਪਿਆਰਿਆਂ ਦਾ ਨਾਮ ਧੁਰ ਕੀ ਬਾਣੀ ਵਿੱਚ ਦਰਜ ਹੈ, ਉੱਥੇ ਭਾਈ ਲਾਲੋ ਜੀ ਦਾ ਨਾਮ ਵੀ ਦਰਜ ਹੋ ਗਿਆ। ਸ਼ਬਦ ਤੁਸੀਂ ਬੜੀ ਵਾਰ ਪੜ੍ਹੇ ਹੋਣਗੇ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਦੋ ਮਹਾਂਪੁਰਖਾਂ ਦੇ ਨਾਮ ਗੁਰਬਾਣੀ ਵਿੱਚ ਨੇ ਜਿਨ੍ਹਾਂ ਨੇ ਬਾਣੀ ਦਰਜ ਨਹੀਂ ਕੀਤੀ, ਬਾਕੀ ਸਾਰਿਆਂ ਦੇ ਨਾਮ ਉਹ ਨੇ ਜਿਨ੍ਹਾਂ ਨੇ ਬਾਣੀ ਦਰਜ ਕੀਤੀ ਹੈ। 35 ਮਹਾਂਪੁਰਖਾਂ ਦੀ ਬਾਣੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਪਰ ਦੋ ਗੁਰਸਿੱਖ ਉਹ ਨੇ ਜਿਨ੍ਹਾਂ ਦੀ ਬਾਣੀ ਨਹੀਂ ਹੈ, ਪਰ ਉਹਨਾਂ ਦਾ ਪਿਆਰ ਮਹਾਰਾਜ ਜੀ ਨਾਲ ਇੰਨਾ ਸੀ ਕਿ ਸਤਿਗੁਰਾਂ ਨੇ ਨਾਮ ਦਰਜ ਕਰ ਦਿੱਤਾ। ਪਹਿਲਾ ਸੀ ਸ਼ਲੋਕ ਮਰਦਾਨਾ ਮਹੱਲਾ ਪਹਿਲਾ, ਭਾਈ ਮਰਦਾਨਾ ਜੀ ਦਾ ਨਾਮ, ਤੇ ਦੂਸਰਾ ਸੀ ਭਾਈ ਸਾਹਿਬ ਭਾਈ ਲਾਲੋ ਜੀ ਦਾ ਨਾਮ। ਮੈਂ ਸੰਖੇਪ ਜਿਹੀ ਬੇਨਤੀ ਕਰਾਂ, ਇਹ ਗੁਰਦੁਆਰਾ ਐਮਨਾਬਾਦ ਸੈਦਪੁਰ ਦੀ ਧਰਤੀ ਤੇ ਬਣਿਆ ਰੋੜੀ ਸਾਹਿਬ। 1746 ਦੇ ਵਿੱਚ ਸਿੱਖ ਵਿਸਾਖੀ ਦਾ ਪੁਰਬ ਮਨਾਉਣ ਦੇ ਲਈ ਵੱਡੀ ਪੱਧਰ ਤੇ ਇਸ ਜਗ੍ਹਾ ਤੇ ਗਏ। ਜਦੋਂ ਇਸ ਇਕੱਠ ਦਾ ਪਤਾ ਲਾਹੌਰ ਦੇ ਸੈਨਾਪਤੀ ਲਖਪਤ ਰਾਏ ਨੂੰ ਲੱਗਿਆ, ਕਿਉਂਕਿ ਪਹਿਲਾਂ ਜਿਹੜਾ ਲਾਹੌਰ ਦਾ ਗਵਰਨਰ ਸੀ ਨਾ, ਉਹਦਾ ਨਾਮ ਸੀ ਜ਼ਕਰੀਆ ਖਾਨ। ਜ਼ਕਰੀਆ ਖਾਨ ਨੇ ਵੀ ਬਹੁਤ ਸਿੱਖਾਂ ਤੇ ਜ਼ੁਲਮ ਢਾਏ। ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਵਾਲਾ ਜ਼ਕਰੀਆ ਖਾਨ ਹੈ। ਤੇ ਜਿਹੜਾ ਭਾਈ ਤਾਰੂ ਸਿੰਘ ਜੀ ਨੂੰ ਬੋਲ ਕਰਦਾ, ਕਹਿੰਦਾ ਜਿਹੜੇ ਤੂੰ ਕੇਸਾਂ ਦਾ ਮਾਣ ਕਰਦਾ ਹੈ ਨਾ, ਇਹਨਾਂ ਕੇਸਾਂ ਨੂੰ ਮੈਂ ਜੁੱਤੀ ਮਾਰ ਮਾਰ ਕੇ ਝਾੜ ਦਿਆਂਗਾ। ਪਰ ਕਿੰਨਾ ਪਿਆਰ ਸੀ ਉਸ ਮਹਾਨ ਗੁਰਸਿੱਖ ਦਾ। ਅੱਜ ਤਾਂ ਮੈਂ ਹੈਰਾਨ ਹੋ ਜਾਂਦਾ ਸੀ, ਸਿੱਖ ਵੀ ਕਹਾਉਂਦੇ ਆ ਤੇ ਸਾਡੀਆਂ ਦਾੜ੍ਹੀਆਂ ਨੂੰ ਹੱਥ ਨਾਈ ਪਾ ਰਿਹਾ ਹੈ। ਅਸੀਂ ਉਹਨਾਂ ਸ਼ਹੀਦਾਂ ਨੂੰ ਪਿੱਠ ਦੇ ਕੇ ਸਲੂਨ ਤੇ ਨਾਈਆਂ ਦੀਆਂ ਦੁਕਾਨਾਂ ਤੇ ਜਾਂਦੇ ਹਾਂ। ਪੁਰਾਣੇ ਸਮੇਂ ਵਿੱਚ ਕਿਸੇ ਬਜ਼ੁਰਗ ਦੀ ਦਾੜ੍ਹੀ ਨੂੰ ਹੱਥ ਪਾ ਲੈਣਾ ਕਤਲ ਕਰਨ ਦੇ ਬਰਾਬਰ ਸੀ। ਤੇ ਅੱਜ ਜਿਹੜੀ ਸਿੱਖੀ ਦਾਨ, ਕੇਸ ਦਾਨ ਦੀਆਂ ਅਸੀਂ ਅਰਦਾਸਾਂ ਕਰਦੇ ਹਾਂ, ਸਾਡੇ ਨੌਜਵਾਨਾਂ ਦੇ ਉਹੀ ਕੇਸ ਸਲੂਨ ਵਿੱਚ ਸਾਡੀਆਂ ਬੀਬੀਆਂ ਭੈਣਾਂ ਦੇ ਵੀ ਕੇਸ ਰੁਲਦੇ ਪਏ ਨੇ। ਸਭ ਤੋਂ ਵੱਡਾ ਕਾਰਨ ਹੈ ਸਾਡੇ ਘਰਾਂ ਦੀ ਲੜਾਈ ਝਗੜੇ ਅਸ਼ਾਂਤੀ ਦਾ ਕਿ ਅਸੀਂ ਗੁਰੂ ਦੇ ਨਹੀਂ ਬਣੇ ਤੇ ਗੁਰੂ ਸਾਡਾ ਨਹੀਂ ਬਣ ਰਿਹਾ।
ਭਾਈ ਤਾਰੂ ਸਿੰਘ ਜੀ, ਜਿਹਦੀ ਉਮਰ ਵੇਖੋ ਸਿਰਫ 22 ਸਾਲ ਦੀ ਹੈ। 22 ਸਾਲ ਦਾ ਨੌਜਵਾਨ ਅੱਜ ਵੇਖੋ ਤੁਹਾਡੇ ਘਰਾਂ ਦੇ ਵਿੱਚ ਵੀ ਹੋਣਗੇ। ਉਸ ਨੌਜਵਾਨ ਨੂੰ ਜ਼ਕਰੀਆ ਖਾਨ ਕਹਿੰਦਾ ਕਿ ਜਿਹੜੇ ਤੂੰ ਕੇਸਾਂ ਤੇ ਮਾਣ ਕਰਦਾ ਹੈ, ਇਹ ਕੇਸ ਮੈਂ ਜੁੱਤੀ ਮਾਰ ਮਾਰ ਕੇ ਝਾੜ ਦਿਆਂਗਾ। ਤੇ ਭਾਈ ਤਾਰੂ ਸਿੰਘ ਜੀ ਦੀ ਜ਼ੁਬਾਨ ਤੇ ਸਹਿ ਸੁਭਾਈ ਬਚਨ ਆ ਜਾਂਦੇ ਨੇ ਕਿ ਜ਼ਕਰੀਆ, ਜਿਹੜੀ ਜੁੱਤੀ ਦੀ ਗੱਲ ਤੂੰ ਕਲਗੀਧਰ ਦੀ ਮੋਹਰ ਤੇ ਮਾਰਨ ਦੀ ਕਰਦਾ, ਯਾਦ ਰੱਖੀਂ ਉਹੀ ਜੁੱਤੀ ਤੇਰੀ ਮੌਤ ਦਾ ਕਾਰਨ ਬਣੇਗੀ। ਇੱਧਰ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਗਿਆ, ਰੰਬੀ ਦੇ ਨਾਲ ਸਾਰਾ ਖੋਪਰ ਲਾਹ ਕੇ ਪਾਸੇ ਕਰ ਦਿੱਤਾ ਗਿਆ। ਪਰ ਉਹ ਮਹਾਨ ਗੁਰਸਿੱਖ 23 ਦਿਨ ਖੋਪਰ ਲੁਹਾ ਕੇ ਵੀ ਜਿੰਦਾ ਰਿਹਾ, 23 ਦਿਨ। ਜਿੱਦਾਂ ਹੀ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹਿਆ ਤੇ ਦੂਸਰੇ ਪਾਸੇ ਨਾਲ ਹੀ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਬੜੇ ਇਲਾਜ ਕਰਾਏ, ਬੜੇ ਵੈਦਾਂ ਕੋਲੇ ਗਿਆ, ਬੜੇ ਟੋਟਕੇ ਅਜਮਾਏ, ਪਰ ਨਹੀਂ ਠੀਕ ਹੋਇਆ। ਕਿਸੇ ਦਾਨੇ ਧਰਮੀ ਵੈਦ ਦੇ ਕੋਲੇ ਜਦੋਂ ਗਏ, ਉਹ ਕਹਿੰਦਾ ਵੀ ਕਦੀ ਤੂੰ ਕਿਸੇ ਰੱਬ ਦੇ ਭਗਤ ਦਾ ਦਿਲ ਤਾਂ ਨਹੀਂ ਦੁਖਾਇਆ? ਤੇ ਵੇਖਣਾ, ਜਦੋਂ ਬੰਦਾ ਹਸਪੀਟਲ ਵਿੱਚ ਪਿਆ ਹੋਵੇ ਨਾ, ਉਦੋਂ ਸਭ ਤੋਂ ਜ਼ਿਆਦਾ ਉਹਨੂੰ ਆਪਦੇ ਮਾੜੇ ਦਿਨ ਯਾਦ ਆਉਂਦੇ ਨੇ। ਖੁਸ਼ੀ ਵਿੱਚ ਸਾਨੂੰ ਮਾੜੇ ਦਿਨ ਯਾਦ ਨਹੀਂ ਆਉਂਦੇ। ਸਭ ਤੋਂ ਵੱਡਾ ਜਦੋਂ ਰੋਗ ਸਾਨੂੰ ਲੱਗ ਜਾਵੇ, ਉਦੋਂ ਅਸੀਂ ਪਏ ਪਏ ਵੀ ਸੋਚਦੇ ਕਿ ਮੈਂ ਕਿਹਦਾ ਮਾੜਾ ਕੀਤਾ ਜਿਹਦਾ ਰੋਗ ਦਾ ਮੈਨੂੰ ਫਲ ਭੁਗਤਣਾ ਪੈ ਰਿਹਾ। ਤੇ ਹੁਣ ਉਹ ਬਚਨ ਯਾਦ ਆਏ ਕਿ ਮੈਂ ਭਾਈ ਤਾਰੂ ਸਿੰਘ ਨੂੰ ਇਹ ਬੋਲ ਬੋਲੇ ਸੀ। ਤੇ ਉਹ ਗੁਰਸਿੱਖ ਪਿਆਰਾ ਵੈਦ ਕਹਿੰਦਾ, ਫਿਰ ਇਹਦਾ ਇਲਾਜ ਤਾਂ ਉਸੇ ਗੁਰਸਿੱਖ ਦੇ ਕੋਲ ਹੈ। ਕਹਿੰਦੇ, ਉਹਨੇ ਤੈਨੂੰ ਕੋਈ ਬਚਨ ਕਿਹਾ? ਕਹਿੰਦਾ, ਹਾਂਜੀ, ਉਹਨੇ ਕਿਹਾ ਸੀ ਕਿ ਮੈਂ ਇਹੀ ਜੁੱਤੀ ਤੇਰੀ ਮੌਤ ਦਾ ਕਾਰਨ ਬਣੇਗੀ। ਕਹਿੰਦੇ, ਫਿਰ ਲਿਆਓ। ਭਾਈ ਤਾਰੂ ਸਿੰਘ ਜੀ ਦੇ ਚਰਨਾਂ ਦਾ ਜੋੜਾ ਲਿਆਂਦਾ ਗਿਆ। ਜਿੱਦਾਂ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਦੇ ਨੇ, ਉਦਾਂ ਥੋੜ੍ਹਾ ਜਿਹਾ ਪਿਸ਼ਾਬ ਆਉਂਦਾ ਹੈ, ਉਹਨੂੰ ਰਾਹਤ ਮਿਲਦੀ ਹੈ। ਉਹ ਕਹਿੰਦਾ, ਹੋਰ ਮਾਰੋ। ਜਿੱਦਾਂ ਜਿੱਦਾਂ ਜੁੱਤੇ ਵੱਜਦੇ ਪਏ ਨੇ, ਥੋੜ੍ਹਾ ਥੋੜ੍ਹਾ ਪਿਸ਼ਾਬ ਆਉਂਦਾ। ਇਦਾਂ ਜੁੱਤੀਆਂ ਦੀ ਮਾਰ ਖਾਂਦਾ ਖਾਂਦਾ ਜ਼ਕਰੀਆ ਖਾਨ ਇਸ ਸੰਸਾਰ ਤੋਂ ਚਲਾ ਗਿਆ। ਜ਼ਕਰੀਆ ਖਾਨ 1745 ਵਿੱਚ ਗਿਆ। ਜਦੋਂ ਜ਼ਕਰੀਆ ਖਾਨ ਦੀ ਮੌਤ ਦੀ ਖਬਰ ਭਾਈ ਤਾਰੂ ਸਿੰਘ ਤੱਕ ਪਹੁੰਚੀ, ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਨੇ ਆਪਦਾ ਸਰੀਰ ਛੱਡਿਆ। ਇਸੇ ਹੀ ਜ਼ਕਰੀਆ ਖਾਨ ਦਾ ਮੁੰਡਾ ਹੈ ਯਹੀਆ ਖਾਨ। ਆਪਦੇ ਪਿਤਾ ਦੀ ਮੌਤ ਤੋਂ ਮਗਰੋਂ ਲਾਹੌਰ ਦਾ ਗਵਰਨਰ ਯਹੀਆ ਖਾਨ ਬਣਦਾ ਹੈ। ਤੇ ਯਹੀਆ ਖਾਨ ਦੀ ਫੌਜ ਦਾ ਜਿਹੜਾ ਦੀਵਾਨ ਹੈ, ਉਹ ਬਣਦਾ ਹੈ ਲਖਪਤ ਰਾਏ। ਤੇ ਜਿਹੜੀ ਫੌਜ ਦਾ ਸੈਨਾਪਤੀ ਹੈ, ਉਹ ਬਣਦਾ ਹੈ ਜਸਪਤ ਰਾਏ। ਹੁਣ ਥੋੜ੍ਹਾ ਜਿਹਾ ਧਿਆਨ ਫਿਰ ਰੋੜੀ ਸਾਹਿਬ ਲੈ ਕੇ ਜਾਣਾ। 1746 ਦੀ ਵਿਸਾਖੀ ਵਾਲੇ ਦਿਨ ਸਿੱਖਾਂ ਦਾ ਇਕੱਠ ਹੁੰਦਾ ਹੈ ਰੋੜੀ ਸਾਹਿਬ ਦੇ ਵਿੱਚ। ਇਸ ਇਕੱਠ ਦਾ ਪਤਾ ਹਿੰਦੂ ਖੱਤਰੀ ਲਖਪਤ ਰਾਏ ਨੂੰ ਲੱਗਦਾ ਹੈ ਤੇ ਉਹ ਘੋੜੇ ਤੇ ਫੌਜ ਲੈ ਕੇ ਗੁਰਦੁਆਰਾ ਰੋੜੀ ਸਾਹਿਬ ਚਲਾ ਜਾਂਦਾ ਹੈ। ਜਾ ਕੇ ਕਹਿੰਦਾ ਵੀ ਤੁਸੀਂ ਇਸ ਇਕੱਠ ਨੂੰ ਖਾਲੀ ਕਰੋ, ਮੈਂ ਗੁਰਦੁਆਰੇ ਵਿੱਚ ਇਕੱਠ ਨਹੀਂ ਹੋਣ ਦਿਆਂਗਾ। ਗੁਰਸਿੱਖ ਕਹਿੰਦੇ, ਅਸੀਂ ਵਿਸਾਖੀ ਦਾ ਪੁਰਬ ਮਨਾਉਣ ਲਈ ਆਏ ਹਾਂ, ਬੜੀ ਦੂਰੋਂ ਦੂਰੋਂ ਚੱਲ ਕੇ ਆਏ ਹਾਂ, ਅੱਜ ਦੀ ਰਾਤ ਸਾਨੂੰ ਰਹਿ ਲੈਣ ਦਿਓ, ਲੰਗਰ ਪਾਣੀ ਅਸੀਂ ਤਿਆਰ ਕਰ ਰਹੇ ਹਾਂ, ਪ੍ਰਸ਼ਾਦਾ ਪਾਣੀ ਛਕਾਂਗੇ, ਰਾਤ ਰੁਕਾਂਗੇ, ਸਵੇਰੇ ਆਪੋ ਆਪਣੇ ਨਗਰਾਂ ਨੂੰ ਚਲੇ ਜਾਵਾਂਗੇ।
ਕਹਿੰਦਾ ਨਹੀਂ, ਇਸੇ ਹੀ ਵਕਤ ਗੁਰਦੁਆਰੇ ਨੂੰ ਖਾਲੀ ਕਰੋ। ਊਲ ਜਲੂਲ ਬੋਲਣ ਲੱਗਾ। ਅੱਗੇ ਵੱਧ ਕੇ ਜੰਗ ਸ਼ੁਰੂ ਹੋਈ ਤੇ ਇਸ ਜੰਗ ਵਿੱਚ ਭਾਈ ਰੰਗਰੇਟੇ ਸਿੰਘ, ਨਵਾਹੂ ਸਿੰਘ ਨੇ ਹਾਥੀ ਦੀ ਪੂਛ ਫੜੀ ਤੇ ਹਾਥੀ ਤੇ ਜਾ ਕੇ ਆਪਦੀ ਕਿਰਪਾਨ ਦੇ ਨਾਲ ਲਖਪਤ ਰਾਏ ਦਾ ਸਿਰ ਵੱਢ ਦਿੱਤਾ। ਹੁਣ ਜਦੋਂ ਸਿਰ ਵੱਢਿਆ ਗਿਆ, ਇਹ ਆਪਦੇ ਭਰਾ ਦੀ ਮੌਤ ਦਾ ਜਦੋਂ ਪਤਾ ਜਸਪਤ ਰਾਏ ਨੂੰ ਲੱਗਿਆ ਤੇ ਜਸਪਤ ਰਾਏ ਜਿਹੜਾ ਯਹੀਆ ਖਾਨ ਦੇ ਪੈਰਾਂ ਵਿੱਚ ਆਪਦੀ ਪੱਗ ਲੈ ਕੇ ਗਿਆ ਤੇ ਉੱਥੇ ਉਹਨੇ ਇੱਕ ਬੋਲ ਵਰਤੇ ਸੀ, ਕਹਿੰਦਾ ਗੁਰੂ ਨਾਨਕ ਹਿੰਦੂ ਖੱਤਰੀ ਨੇ ਧਰਮ ਚਾਲੂ ਕੀਤਾ ਸੀ ਤੇ ਅੱਜ ਖੱਤਰੀ ਹੀ ਧਰਮ ਨੂੰ ਖਤਮ ਕਰੇਗਾ। ਜਦੋਂ ਤੱਕ ਕਹਿੰਦਾ ਮੈਂ ਆਪਦੇ ਭਰਾ ਦੀ ਮੌਤ ਦਾ ਬਦਲਾ ਨਾ ਲੈ ਲਵਾਂ, ਓਨਾ ਚਿਰ ਆਪਣੇ ਸਿਰ ਤੇ ਪੱਗ ਨਹੀਂ ਰੱਖਾਂਗਾ। ਤੇ ਸਰਕਾਰਾਂ ਤਾਂ ਚਾਹੁੰਦੀਆਂ ਇਹ ਹੈ ਕਿ ਅਸੀਂ ਨਾ ਮਾਰੀਏ ਇਹਨਾਂ ਨੂੰ, ਇਹਨਾਂ ਤੋਂ ਹੀ ਮਰਵਾ ਦਿੱਤਾ ਜਾਵੇ। ਤੁਹਾਡੇ ਵਿੱਚੋਂ ਸ਼ਾਇਦ ਯਾਦ ਹੋਵੇਗਾ 1984 ਦਾ ਸਾਕਾ ਵਰਤਾਇਆ, ਅੱਗੇ ਲੜਨ ਵਾਲੇ ਵੀ ਸਿੱਖ ਨੇ ਤੇ ਉਹਨਾਂ ਤੇ ਫੌਜ ਲੈ ਕੇ ਜਾਣ ਵਾਲਾ ਵੀ ਸਿੱਖ ਹੈ, ਜਨਰਲ ਕੁਲਦੀਪ ਸਿੰਘ ਬਰਾੜ। ਅੱਗਿਓਂ ਲੜਨ ਵਾਲਾ ਵੀ ਸੰਤ ਜਰਨੈਲ ਸਿੰਘ ਬਰਾੜ, ਉਹ ਵੀ ਸਰਦਾਰ ਹੈ ਤੇ ਇਧਰੋਂ ਫੌਜ ਲੈ ਕੇ ਜਾਣ ਵਾਲਾ ਕੁਲਦੀਪ ਸਿੰਘ ਬਰਾੜ ਵੀ ਸਰਦਾਰ ਹੈ। ਸਰਦਾਰ ਹੀ ਸਰਦਾਰ ਤੇ ਹਮਲਾ ਕਰ ਰਿਹਾ, ਸਰਦਾਰ ਹੀ ਸਰਦਾਰ ਨੂੰ ਮਾਰ ਰਿਹਾ। 1984 ਦਾ ਸਾਕਾ ਹੋ ਜਾਂਦਾ ਹੈ, ਕਿੰਨੇ ਸਾਲ ਲੰਘ ਜਾਂਦੇ ਨੇ। ਇੰਨੇ ਸਾਲਾਂ ਬਾਅਦ ਸਰਦਾਰ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਂਦਾ, ਮਨਮੋਹਨ ਸਿੰਘ ਨੂੰ। ਜਦੋਂ ਪ੍ਰਧਾਨ ਮੰਤਰੀ ਦੇ ਪਦ ਤੇ ਸਰਦਾਰ ਬੈਠ ਜਾਂਦਾ, ਫਿਰ ਉਸੇ ਸਰਦਾਰ ਤੋਂ ਸਾਕੇ ਬਲੂ ਸਟਾਰ ਦੀ ਮਾਫੀ ਮੰਗਵਾਈ ਜਾਂਦੀ ਹੈ ਕਿ ਜਿਹੜਾ ਸਾਡੀ ਸਰਕਾਰ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਅਸੀਂ ਅੱਜ ਉਹਦੀ ਮਾਫੀ ਮੰਗਦੇ ਹਾਂ। ਇਤਿਹਾਸ, ਹਿਸਟਰੀ ਕੀ ਲਿਖੀ ਗਈ? ਸਰਦਾਰਾਂ ਤੇ ਹਮਲਾ ਹੋਇਆ, ਸਰਦਾਰ ਨੇ ਹਮਲਾ ਕੀਤਾ, ਇੰਨੇ ਸਾਲਾਂ ਬਾਅਦ ਸਰਦਾਰ ਨੇ ਮਾਫੀ ਮੰਗ ਲਈ, ਸਾਡਾ ਤੇ ਇਹਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਹ ਚਾਣਕਿਆ ਨੀਤੀ ਹੋਇਆ ਕਰਦੀਆਂ ਸਰਕਾਰਾਂ ਦੀਆਂ। ਹੁਣ ਜਦੋਂ ਯਹੀਆ ਖਾਨ ਨੂੰ ਪਤਾ ਲੱਗਿਆ ਕਿ ਹਿੰਦੂ ਹੀ ਹਿੰਦੂ ਖੱਤਰੀਆਂ ਨੂੰ ਮਾਰ ਰਿਹਾ ਤੇ ਮੈਨੂੰ ਕੀ ਲੋੜ ਆਪਣਾ ਵਿੱਚ ਆਉਣ ਦੀ, ਉਹਨੇ ਆਪਦੀ ਫੌਜ ਦਿੱਤੀ, ਸਿਪਾਹੀ ਦਿੱਤੇ। ਇਸ ਗੱਲ ਦਾ ਜਦੋਂ ਪਤਾ ਨਵਾਬ ਕਪੂਰ ਸਿੰਘ ਜੀ ਨੂੰ ਲੱਗਾ ਤੇ ਨਵਾਬ ਕਪੂਰ ਸਿੰਘ ਜੀ ਨੇ ਪਿੰਡਾਂ ਪਿੰਡਾਂ, ਨਗਰਾਂ ਨਗਰਾਂ ਵਿੱਚ ਹੋਕਾ ਫਰਵਾ ਦਿੱਤਾ ਕਿ ਸਿੱਖ ਵੱਡੀ ਪੱਧਰ ਤੇ ਇਕੱਠੇ ਹੋਵੋ। ਇਕੱਠੇ ਹੋਣ ਦੇ ਲਈ ਇੱਕ ਜਗ੍ਹਾ ਚੁਣੀ ਗਈ। ਉਹ ਜਗ੍ਹਾ ਸੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਜਦੋਂ ਆਪਾਂ ਗੁਰਦਾਸਪੁਰ ਤੋਂ ਮੁਕੇਰੀਆ ਨੂੰ ਜਾਂਦੇ ਹਾਂ, 8 ਕਿਲੋਮੀਟਰ ਦੀ ਫੌਜੀ ਛਾਉਣੀ ਦੇ 4 ਕਿਲੋਮੀਟਰ ਦੀ ਸਾਈਡ ਤੇ ਇੱਕ ਨਗਰ ਹੈ ਜਿਹਨੂੰ ਕਿਹਾ ਜਾਂਦਾ ਕਾਹਨੂੰਵਾਨ। ਉਹਦੇ ਇਸ ਜਗ੍ਹਾ ਤੇ ਬਹੁਤ ਪਾਣੀ ਹੋਇਆ ਕਰਦਾ ਸੀ, ਬਹੁਤ ਦਰਖਤ ਹੋਇਆ ਕਰਦੇ ਸਨ, ਕਿਉਂਕਿ ਇਹ ਮਹੀਨਾ ਸੀਗਾ ਆਹੀ ਚੱਲ ਰਿਹਾ ਗਰਮੀ ਦਾ, ਜੇਠ ਦਾ ਮਹੀਨਾ ਸੀ, ਅੰਤਾਂ ਦੀ ਗਰਮੀ ਸੀ ਤੇ ਗਰਮੀ ਵਿੱਚ ਪਾਣੀ ਦੀ ਬਹੁਤ ਲੋੜ ਹੈ। ਬੱਚਿਆਂ ਨੂੰ ਵੀ ਪਾਣੀ ਚਾਹੀਦਾ, ਬਜ਼ੁਰਗਾਂ ਨੂੰ ਵੀ ਚਾਹੀਦਾ, ਘੋੜਿਆਂ ਨੂੰ ਵੀ ਚਾਹੀਦਾ। ਸਿੱਖ ਇਸ ਪਾਣੀ ਦੀ ਭਾਲ ਵਿੱਚ ਜਾਂਦੇ ਜਾਂਦੇ ਕਾਹਨੂੰਵਾਲ ਦੇ ਛੰਭ ਦੇ ਵਿੱਚ ਪਹੁੰਚਦੇ ਨੇ ਤੇ ਇਹ ਹਿੰਦੂ ਖੱਤਰੀ ਲਖਪਤ ਰਾਏ ਯਹੀਆ ਖਾਨ ਤੋਂ ਫੌਜ ਲੈ ਕੇ ਸਿੱਖਾਂ ਤੇ ਧਾਵਾ ਧਾ ਦਿੰਦਾ।
ਗਰੀਲਾ ਯੁੱਧ ਚੱਲਦਾ ਹੈ, ਚੱਲਦਿਆਂ ਚੱਲਦਿਆਂ 2 ਮਹੀਨੇ ਬਤੀਤ ਹੋ ਜਾਂਦੇ ਨੇ, ਇਹ ਸਿੰਘਾਂ ਦੀ ਮਾਰ ਇੱਥੋਂ ਤੱਕ ਨਹੀਂ ਪਹੁੰਚਦੀ। ਹੌਲੀ ਹੌਲੀ ਸ਼ਸਤਰ ਖੁੰਢੇ ਹੋ ਜਾਂਦੇ ਨੇ, ਕੁਝ ਭੁੱਖ ਦੇ ਦੁੱਖੋਂ ਸ਼ਹੀਦ ਹੋ ਜਾਂਦੇ ਨੇ, ਘੋੜੇ ਆਦਿਕ ਬੇਬਲ ਹੋ ਜਾਂਦੇ ਨੇ। ਇਧਰੋਂ ਫਿਰ ਲਖਪਤ ਰਾਏ ਕੀ ਕਰਦਾ? ਤਰਖਾਣਾਂ ਨੂੰ ਤੇ ਲੁਹਾਰਾਂ ਨੂੰ ਇਕੱਠੇ ਕਰਕੇ ਜੰਗਲ ਖਾਲੀ ਕਰਵਾ ਦਿੰਦਾ ਹੈ। ਗੋਲੇ ਤੋਪਾਂ ਬਰੂਦ ਕੇ ਉਸ ਜੰਗਲ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਇੱਕ ਪਾਸੇ ਜੰਗਲ ਨੂੰ ਅੱਗ ਲੱਗੀ ਹੈ, ਦੂਜੇ ਪਾਸੇ ਬਿਆਸ ਦਰਿਆ ਹੈ, ਤੀਜੇ ਪਾਸੇ ਜਦੋਂ ਸਿੱਖ ਪਹਾੜਾਂ ਵਾਲੇ ਪਾਸੇ ਨੂੰ ਜਾਣ ਨੂੰ ਕਰਦੇ ਨੇ ਤੇ ਹਿੰਦੂ ਪਹਾੜੀ ਰਾਜਿਆਂ ਦੀਆਂ ਸੰਤਾਨਾਂ ਪੱਥਰ ਵਰਸਾਉਣੇ ਸ਼ੁਰੂ ਕਰ ਦਿੰਦੇ ਨੇ। ਚਾਰ ਚੁਫੇਰਿਓਂ ਸਿੱਖ ਘਿਰ ਜਾਂਦੇ ਨੇ ਮਈ ਦੇ ਮਹੀਨੇ ਵਿੱਚ, ਤੇ ਘਿਰੇ ਹੋਏ ਸਿੱਖ ਪਤਾ ਨਹੀਂ ਕਿੰਨੇ ਉਹਨਾਂ ਵਿੱਚ ਸਾਲ, 2 ਸਾਲ, 6 ਸਾਲ ਦੇ ਬੱਚੇ ਹੋਣੇ, ਕਿੰਨੇ ਮਾਵਾਂ ਦੇ ਗਰਭ ਦੇ ਵਿੱਚ ਬੱਚੇ ਹੋਣੇ ਆ, ਕਿੰਨੇ ਬਜ਼ੁਰਗ ਹੋਣੇ ਆ। ਹਿੰਦੂ ਲਖਪਤ ਰਾਏ ਦੇ ਵੱਲੋਂ 11,000 ਸਿੱਖਾਂ ਨੂੰ ਅੱਗ ਵਿੱਚ ਸਾੜ ਕੇ ਸ਼ਹੀਦ ਕੀਤਾ ਗਿਆ। 11,000। 3000 ਸਿੱਖਾਂ ਨੂੰ ਗੁਲਾਮ ਬਣਾਇਆ ਗਿਆ, ਜਿਹੜੇ ਕਮਜ਼ੋਰ ਹੋ ਗਏ ਰੋਟੀ ਦੇ ਦੁੱਖ ਤੋਂ, ਗੁਲਾਮ ਬਣਾ ਕੇ ਜਲੂਸ ਦੀ ਸ਼ਕਲ ਵਿੱਚ ਲਾਹੌਰ ਲੈ ਕੇ ਗਏ। ਲਾਹੌਰ ਵਿੱਚ ਸਿੱਖਾਂ ਦਾ ਕਤਲੇਆਮ ਨਖਾਸ ਚੌਂਕ ਵਿੱਚ ਕੀਤਾ ਗਿਆ, ਜਿਹਨੂੰ ਅੱਜ ਚੌਂਕ ਸ਼ਹੀਦਾਂ ਜਾਂ ਗੰਜ ਸ਼ਹੀਦਾਂ ਵੀ ਕਹਿ ਦਿੰਦੇ ਆਪਾਂ। ਉੱਥੇ ਸਿੱਖਾਂ ਨੂੰ ਬਹੁਤ ਬੁਰੇ ਤਰੀਕੇ ਨਾਲ ਤਲਵਾਰਾਂ ਦੇ ਨਾਲ ਕੱਟ-ਕੱਟ ਕੇ, ਕੱਟ-ਕੱਟ ਕੇ ਸ਼ਹੀਦ ਕੀਤਾ ਗਿਆ। ਇਹਨਾਂ ਦੇ ਮਾਸ ਦੇ ਲੋਥੜੇ ਇਕੱਠੇ ਕਰਕੇ ਮਸਜਿਦਾਂ ਦੀਆਂ ਕੰਧਾਂ ਦੇ ਵਿੱਚ ਨੱਪੇ ਗਏ। ਇਹਨਾਂ ਦੇ ਖੂਨ ਨੂੰ ਇਕੱਠਾ ਕਰਕੇ ਮਸਜਿਦਾਂ ਦੇ ਫਰਸ਼ਾਂ ਨੂੰ ਧੋਤਾ ਗਿਆ। ਪਰ ਸਿੱਖਾਂ ਦੀ ਚੜ੍ਹਦੀ ਕਲਾ ਦੇਖੋ, 2 ਸਾਲ ਸਿੱਖਾਂ ਨੇ ਬਤੀਤ ਨਹੀਂ ਹੋਣ ਦਿੱਤੇ। 1746 ਦਾ ਸਾਕਾ ਹੈ ਤੇ 1748 ਵਿੱਚ ਅਕਾਲ ਤਖਤ ਸਾਹਿਬ ਤੇ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਵਾਲੇ, ਜਿਨ੍ਹਾਂ ਨੇ ਮੱਸੇ ਰੰਘੜ ਦਾ ਸਿਰ ਵੱਢਿਆ ਸੀ, ਨਵਾਬ ਕਪੂਰ ਸਿੰਘ ਵਰਗੇ ਮਹਾਨ ਗੁਰਸਿੱਖ, ਜਿਨ੍ਹਾਂ ਨੇ ਗੁਰਮਤਾ ਕੀਤਾ। ਗੁਰਮਤਾ ਕਰਕੇ ਸਿੱਖ ਮਿਸਲਾਂ ਬਣਾਈਆਂ ਗਈਆਂ। ਸਿੱਖ ਮਿਸਲਾਂ ਦੇ ਪਹਿਲੇ ਮਿਸਲ ਦੇ ਜਿਹੜੇ ਆਗੂ ਸਨ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬਣੇ। ਰਾਮ ਰੌਣੀ ਦਾ ਕਿਲ੍ਹਾ ਬਣਾਇਆ ਗਿਆ, ਜਿਹਨੂੰ ਅੱਜ ਕੱਲ੍ਹ ਆਪਾਂ ਰਾਮਗੜ੍ਹੀਆ ਕਿਲ੍ਹਾ ਕਹਿ ਦਿੰਦੇ ਆ। ਸਿੱਖ ਕੱਟੇ ਗਏ, ਵੱਢੇ ਗਏ, ਪਰ ਫਿਰ ਵੀ ਦੁਬਾਰਾ ਹੋਂਦ ਵਿੱਚ ਆਏ। 2 ਸਾਲ ਬਾਅਦ ਇਹਨਾਂ ਮੁਗਲਾਂ ਦੇ ਜਾ ਕੇ ਭਾਜੀ ਮੋੜੀ ਗਈ। ਉਹੀ ਲਖਪਤ ਰਾਏ ਜਿਹਨੇ ਕਿਹਾ ਸੀ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦਿਆਂਗਾ, ਸਿੱਖਾਂ ਨੂੰ ਕਤਲ ਕਰਕੇ ਫਿਰ ਸਿਰ ਤੇ ਪੱਗ ਰੱਖਾਂਗਾ। ਅੱਜ ਭਾਵੇਂ ਕਿ ਉਹਦੀ ਸੰਤਾਨ ਫਿਰ ਸਿੱਖਾਂ ਦੇ ਨਾਲ ਆਢਾ ਲਾ ਰਹੀ ਹੈ, ਪਰ ਗੁਰੂ ਦੀ ਕਲਾ ਵਰਤਦੀ, ਗੁਰੂ ਦੀ ਬਖਸ਼ਿਸ਼ ਵਰਤੀ। ਅੱਜ ਉਸ ਲਖਪਤ ਰਾਏ ਦਾ ਕੋਈ ਨਾਮੋ ਨਿਸ਼ਾਨ ਧਰਤੀ ਤੇ ਨਹੀਂ ਹੈ, ਪਰ ਕਲਗੀਧਰ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਅੱਜ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵੀ ਵਸ ਰਹੀ ਹੈ। ਇਹ ਮਾਣ ਹੋਣਾ ਚਾਹੀਦਾ ਸਾਨੂੰ ਸਾਡੇ ਗੁਰੂ ਤੇ। ਇਹ ਵਿਰਸਾ ਹੈ ਸਾਡਾ ਉਹ ਮਹਾਨ ਸ਼ਹੀਦਾਂ ਦਾ, ਜਿਹਦਾ ਦਿੱਤਾ ਅਸੀਂ ਅੱਜ ਤੱਕ ਵੀ ਖਾਂਦੇ ਆ ਰਹੇ ਹਾਂ। ਸਤਿਗੁਰ ਕਿਰਪਾ ਰਹਿਮਤ ਕਰਨ, ਅਸੀਂ ਏਡੇ ਮਹਾਨ ਵਿਰਸੇ ਦੇ ਆਗੂ, ਏਡੇ ਮਹਾਨ ਵਿਰਸੇ ਦੇ ਵਾਰਸ, ਏਡੇ ਮਹਾਨ ਵਿਰਸੇ ਦੇ ਪੁੱਤਰ ਬਣ ਕੇ ਕਲਗੀਧਰ ਪਾਤਸ਼ਾਹ ਦੀਆਂ ਮਿਹਰਾਂ ਤੇ ਖੁਸ਼ੀਆਂ ਦੇ ਪਾਤਰ ਬਣੀਏ। ਸੰਗਤਾਂ ਦਾ ਧੰਨਵਾਦ। ਜੀਓ ਆਇਆਂ ਨੂੰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।